ਈ-ਰਿਕਸ਼ਾ ਬਣ ਰਿਹਾ ਸੀ ਹਾਦਸਿਆਂ ਦਾ ਕਾਰਨ, ਫਰੀਦਕੋਟ ਪੁਲਿਸ ਨੇ ਲੱਭਿਆ ਹੁਣ ਹੱਲ। ਤੇ ਜੁੜਿਓ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਬੀਤੇ ਦਿਨੀ ਇੱਕ ਸਾਡੇ ਚੈਨਲ ਜਰੀਏ ਵੀ ਇੱਕ ਨਿਊਜ਼ ਨਸ਼ਰ ਕੀਤੀ ਗਈ ਸੀ, ਜਿਸ ਵਿੱਚ ਜੋ ਫਰੀਦਕੋਟ ਦੇ ਵਿੱਚ ਈ ਰਿਕਸ਼ੇ ਚੱਲ ਰਹੇ ਹਨ, ਉਹਨਾਂ ਦੇ ਕਾਰਨ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਕਾਫੀ ਸਮੱਸਿਆ ਆ ਰਹੀ ਸੀ ਅਤੇ ਕਈ ਹਾਦਸੇ ਵੀ ਹੋ ਰਹੇ ਸਨ, ਜਿਸ ਨੂੰ ਲੈ ਕੇ ਉਹਨਾਂ ਦੇ ਖਿਲਾਫ ਇੱਕ ਕਾਰਵਾਈ ਕੀਤੀ ਗਈ ਸੀ। ਹੁਣ ਫਰੀਦਕੋਟ ਪੁਲਿਸ ਵੱਲੋਂ ਨਵਾਂ ਉਪਰਾਲਾ ਕੀਤਾ ਗਿਆ ਹੈ। ਉਹਨਾਂ ਵੱਲੋਂ ਇਹਨਾਂ ਈ ਰਿਕਸ਼ੇ ਡਰਾਈਵਰਾਂ ਨੂੰ ਸਮਝਾਇਆ ਜਾ ਰਿਹਾ ਹੈ ਕਿਵੇਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਹੈ, ਕਿਹੜੇ ਕਾਗਜ਼ਾਤ ਉਹਨਾਂ ਵੱਲੋਂ ਰੱਖਣੇ ਹਨ, ਕਿਵੇਂ ਸੜਕ ਤੇ ਨਿਕਲਦਿਆਂ ਸਮੇਂ ਉਹਨਾਂ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਜਾਣੂ ਕਰਾਉਂਦੇ ਹੋਏ ਕੀ ਕਹਿੰਦੇ ਨੇ ਡੀਐਸਪੀ ਸ਼ਮਸ਼ੀਰ ਸਿੰਘ।
ਟ੍ਰੈਫਿਕ ਸੰਬੰਧੀ ਜਿਹੜਾ ਈ ਰਿਕਸ਼ਾ, ਇਹਨਾਂ ਨੂੰ ਜਾਗਰੂਕ ਕੀਤਾ ਗਿਆ ਵੀ ਤੁਸੀਂ ਜਿਹੜਾ ਟ੍ਰੈਫਿਕ ਤੁਹਾਡੀ ਵਜ੍ਹਾ ਕਰਕੇ ਨਜਾਇਜ਼ ਹੀ ਹੋ ਜਾਂਦਾ, ਮਤਲਬ ਪੰਜ ਪੰਜ, ਚਾਰ ਚਾਰ, ਦਸ ਦਸ ਗੱਡੀਆਂ ਪਿੱਛੇ ਲੱਗ ਜਾਂਦੀਆਂ, ਤੁਸੀਂ ਸੜਕ ਦੇ ਵਿੱਚੋਂ ਸਵਾਰੀ ਨਹੀਂ ਚੱਕਣੀ। ਇਹਨਾਂ ਨੂੰ ਸਮਝਾਇਆ ਗਿਆ, ਅਵੇਅਰਨੈਸ ਕੀਤੀ ਗਈ ਹੈ ਸ਼ਹਿਰ ਦੇ ਵੱਖ-ਵੱਖ ਕਾਰਨਰਾਂ ਤੇ ਜਾ ਕੇ। ਹੋਰ ਇਸ ਤੋਂ ਇਲਾਵਾ ਜਿਹੜੇ ਟ੍ਰਿਪਲ ਰਾਈਡਿੰਗ ਵਿਦਆਊਟ ਨੰਬਰ, ਜਿਹੜੇ ਅ, ਕੋਈ ਉਸ ਤਰ੍ਹਾਂ ਦੇ ਕੋਈ ਅਸਮਾਜਿਕ ਤੱਤ ਆ, ਘੁੰਮਦੇ ਆ ਦੁਪਹਿਰੇ ਸੁੰਨ ਸੁੰਨਸਾਨੀਆਂ ਸੜਕਾਂ ਤੇ, ਤੇ ਉਹ- ਉਹਨਾਂ ਨੂੰ ਵੀ ਜਿਹੜੇ ਆ ਅਸੀਂ ਚੈੱਕ ਕੀਤਾ ਗਿਆ ਤੇ ਉਹਨਾਂ ਦੇ ਜਿਹੜੇ ਚਲਾਨ ਵਗੈਰਾ ਕੀਤੇ ਗਏ ਜੀ।